ਕਿਸ ਤਰ੍ਹਾਂ ਦੇਖਦੇ ਹੋ ਸੰਗਰੂਰ ਸੀਐਮ ਸਿਟੀ ਕਹੀ ਜਾਂਦੀ ਹੈ ਸਾਰੇ ਉਮੀਦਵਾਰ ਵੀ ਆ ਚੁੱਕੇ ਨੇ ਬੀਜੇਪੀ ਨੂੰ ਛੱਡ ਕੇ ਕਿਸ ਨਾਲ ਮੁਕਾਬਲਾ ਸਮਝੀ ਮੇਰਾ ਮੁਕਾਬਲਾ ਜਿਹਦੇ ਨਾਲ ਪ੍ਰੈਸ ਕਰਾਉਗੇ ਉਹਦੇ ਨਾਲ ਮੁਕਾਬਲਾ ਹੋ ਜਾਊਗਾ ਵੈਸੇ ਮੇਰਾ ਮੁਕਾਬਲਾ ਕਿਸ ਨਾਲ ਹੈ ਨਹੀਂ ਅੱਜ ਦੀ ਕੜੀ ਚ ਸੁਪਾਲ ਸਿੰਘ ਕਹਿ ਰਹੇ ਜੀ ਤੁਹਾਡੀ ਰਿਸਪੈਕਟ ਕਰਦੇ ਨੇ ਉਹ ਕਹਿੰਦੇ ਮੈਂ ਮਾਨ ਸਾਹਿਬ ਦੇ ਖਿਲਾਫ ਬਿਲਕੁਲ ਹੀ ਕੋਈ ਬਿਆਨ ਨਹੀਂ ਦੇਣਾ ਚਲੋ ਪਾਰਟੀ ਨੇ ਮੈਨੂੰ ਖੜਾ ਕੀਤਾਗਾ ਤਦੇ ਤਾਂ ਮੈਂ ਕਿਹ ਕੋਈ ਮੁਕਾਬਲਾ ਨਹੀਂ ਹੈ ਮੇਰੇ ਖਿਲਾਫ ਮਾਨਸਬ ਸੀਐਮ ਸਿਟੀ ਹੈ ਤੇ ਜੇਕਰ 2 ਸਾਲ ਹੋ ਚੁੱਕੇ ਨੇ ਇੱਥੇ ਸੀਐਮ ਬਣੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਸ਼ਹਿਰ ਦੇ ਡਿਵੈਲਪਮੈਂਟ ਲੈ ਕੇ ਕਿਉਂਕਿ ਤੁਸੀਂ ਵੀ ਲੋਕਾਂ ਚ ਵਿਚਰਦੇ ਹੋ ਲੋਕਾਂ ਨਾਲ ਗੱਲਾਂ ਕਰਦੇ ਹੋ ਲੋਕ ਤੁਹਾਡੇ ਕੋਲ ਦੁੱਖ ਲੈ ਕੇ ਪਹੁੰਚਦੇ ਕਿਸ ਤਰ੍ਹਾਂ ਦੇਖ ਹਾਂ ਅੱਜ ਗੰਡੇ ਨਾਲੇ ਤੇ ਆਏ ਹੋ ਕੀ ਕਹਿਣਾ ਸੀ ਸੀਐਮ ਸਾਹਿਬ ਤੋਂ ਜਾਦਾ ਕੰਮ ਕਰਦਾ ਜੀ ਦਾ ਮਤਲਬ ਹੈ ਕਿ ਸੀਐਮ ਸਾਹਿਬ ਹਟ ਗਿਆ ਕੰਮ ਕਰਨ ਤੋਂ ਕਿਉਂ ਕਰਕੇ ਉਥੋਂ ਦਾ ਐਮਪੀ ਸਾਰਾ ਉਹਨੇ ਜ਼ਿੰਮੇਵਾਰੀ ਸੰਭੀ ਹੋਈ ਹੈ ਅੱਜ ਮੈਂ ਇਹ ਗੰਦੇ ਨਾਲੇ ਧੂਰੀ ਗੇਟ ਦੇ ਉੱਤੇ ਆਇਆ ਮੈਨੂੰ ਬਹੁਤ ਸ਼ਰਮ ਹੈ ਕਿ ਇਥੋਂ ਦੇ ਐਮਐਲਏ ਤੇ ਇਥੋਂ ਦਾ ਜਿਹੜਾ ਨਿਜ਼ਾਮ ਹੈ ਉਹ ਇਸ ਨੂੰ ਠੀਕ ਨਹੀਂ ਕਰ ਰਿਹਾ ਜਦੋਂ ਵੀ ਮੀਂਹ ਪਊਗਾ ਤੇ ਸਾਰਾ ਬਾਜ਼ਾਰ ਗੰਦੇ ਪਾਣੀ ਦੇ ਨਾਲ ਭਰ ਜਾਊਗਾ ਹੁਣ ਗੱਲ ਆਈ ਐ ਕਿ ਇਹ ਅੰਗਰੇਜ਼ਾਂ ਦੇ ਵੇਲੇ ਦੀ ਕਮਾਲ ਮਹਿਕਮੇ ਦੀ ਕਿਤਾਬ ਹੈ ਜੀ ਦੇ ਵਿੱਚ ਲਿਖਿਆ ਹੋਇਆ ਹੈ ਕਿ ਸਾਰੇ ਡੀਸੀ ਸਾਰੇ ਤਹਿਸੀਲਦਾਰ 3 ਮਹੀਨੇ ਪਹਿਲਾਂ ਬਰਸਾਤ ਦੇ ਆਉਣ ਤੋਂ ਪਹਿਲਾਂ ਸਾਰੇ ਨਾਲੇ ਸਾਰੀਆਂ ਡਰੇਨਾਂ ਸਾਰੀਆਂ ਨਹਿਰਾਂ ਸਾਰੇ ਦਰਿਆਵਾਂ ਸਾਰਿਆਂ ਦੇ ਬੰਦ ਤਕੜੇ ਕਰ ਦੇਣਗੇ ਜਿਹੜਾ ਇਹ ਮੌਨਸੂਨ ਦੇ ਵਿੱਚ ਪਾਣੀ ਬਾਦਨਾ ਆ ਸਕੇ ਇਹ ਮੈਂ ਚਿੱਠੀ چیਫ ਸਕੱਟਰੀ ਨੂੰ ਪਹਿਲਾਂ ਹੀ ਦੇਖ ਦਿੱਤੀ ਹੈ ਹੁਣ چیਫ ਸਕੱਟਰੀ ਦੇਖੂਗਾ ਕਿ ਮੈਂ ਹਦਾਇਤਾਂ ਸਾਰੇ ਡੀਸੀਜ਼ ਨੂੰ ਕਰਦਾ ਕਿ ਨਹੀਂ ਪਰ ਆ ਜਿਹੜੀ ਮੇਰੀ ਗੱਲਬਾਤ ਹੋ ਰਹੀ ਹੈ ਮੈਂ ਬੇਨਤੀ ਕਰਦਾ ਹਰਿਆਣਾ ਦੇ ਡੀਸੀਜ਼ ਨੂੰ ਤੇ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਨੂੰ ਕਿ ਹੁਣ ਤੋਂ ਤੁਸੀਂ ਕੰਮ ਸ਼ੁਰੂ ਕਰੋ ਕਿ ਘਰ ਦਾ ਵੀ ਦੇਖੋ ਤੇ ਸਾਰੇ ਜਿੱਨੀਆਂ ਡਰੇਨਾਂ ਹੈਗੀਆਂ ਜਿੰਨੇ ਦਰਿਆ ਹੈ ਜਿੰਨੇ ਸੂਏ ਹੈ ਜਿੰਨੀਆਂ ਨਹਿਰੇ ਉਹਨਾਂ ਦੇ ਜਿਹੜੇ ਜਿਹੜੇ ਉਹਨਾਂ ਦੇ ਕੰਦੇ ਨੇ ਉਹਨਾਂ ਨੂੰ ਤਕੜਾ ਕਰੋ ਤੇ ਜੇ ਇਹਨਾਂ ਦੇ ਵਿੱਚ ਜ਼ਿਆਦਾ ਮਿੱਟੀ ਤੇ ਰੇਤ ਆ ਗਈ ਹੈ ਉਸ ਨੂੰ ਕਢਾਉਣੇ ਸ਼ੁਰੂ ਕਰੋ ਰੇਤ ਕਢਾਉਣ ਦੇ ਨਾਲ ਲੋਕਾਂ ਦਾ ਬੜਾ ਫਾਇਦਾ ਹੋਊਗਾ ਉਹ ਕਰਕੇ ਬਹੁਤ ਟੋਟ ਹੈ ਰੇਤ ਤੇ ਰੇਤ ਦੀ ਤੇ ਸਰਕਾਰ ਨੂੰ ਵੀ ਕੁਝ ਪੈਸਾ ਮਿਲੂਗਾ ਜੇ ਉਹ ਰੇਤ ਨੂੰ ਕੱਢ ਕੇ ਉਹਦਾ ਸੇਲ ਕਰਨਗੇ ਤਾਂ ਮੈਂ ਡੀਸੀ ਨੂੰ ਵੀ ਹੁਣੇ ਮੈਂ ਕਰ ਦਾਂ ਟੈਲੀਫੋਨ ਕਿ ਇਹ ਸ਼ਰਮਿੰਦਗੀ ਦੀ ਗੱਲ ਹੈ ਕਿ ਸਾਰਾ ਬਾਜ਼ਾਰ ਇੱਥੇ ਇਕੱਠਾ ਹੋਇਆ ਹੋਇਆ ਹੈ ਤੇ بارشਾਂ ਆਉਣ ਵਾਲੀਆਂ ਤੇ ਇਹ ਨਾਲ ਇਹ ਸਾਰੀ ਗੰਦਗੀ ਸਾਡੀ ਧੂਰੀ ਗੇਟ ਦੇ ਉੱਤੇ ਬੀਬੀ ਸਾਹਿਬ ਜੀ Mr. Commissioner, good morning. Sir, good morning, sir. Hello. Hello. Hello, good morning, sir. Good morning, Commissioner. I'm standing at Turi Gate. There's a very foul-smelling drain which sir. floods the street every year when the rains come. Will you kindly have sir. it cleaned, please? Hmm? Thanks. Right. Right. Thank you very much. I'll be very happy if you right, get the work started by tomorrow. You know, the whole town is crowded. ਐਂਡ ਆਈ ਸੋਟ ਆ ਬਲੀਵ ਯੂ ਆਨ ਐਗਜ਼ੀਕਟਿਵ ਆਫੀਸਰ ਹੂ ਐਗਜ਼ੀਕਿਊਟਸ ਥਿੰਗਸ ਫਾਰ ਥੈਂਕ ਯੂ ਮਾਨ ਸਾਹਿਬ BC ਸਾਹਿਬ ਨਾਲ ਗੱਲ ਹੋਈ ਐ ਸੀ ਸਾਹਿਬ ਕਹਿੰਦੇ ਹੁਣੇ ਮੈਂ ਕਰ ਦਿੰਦਾ ਮਾਨ ਸਾਹਿਬ ਕਿਸ ਤਰ੍ਹਾਂ ਦੇ ਦੇ ਜਿਹੜੇ ਮੁੱਦਿਆਂ ਨੂੰ ਲੈ ਕੇ ਪਹਿਲਾਂ ਰਾਜਨੀਤੀ ਦੇ ਵਿੱਚ ਆਏ ਸੀ ਸਿਆਸਤ ਕੀਤੀ ਸੀ ਉਹੀ ਮੁੱਦੇ ਹੁਣ ਇੱਕ ਪਾਸੇ ਕਰਕੇ ਕਿ ਚੰਦ ਵੋਟਾਂ ਨੂੰ ਉਹਦੇ ਖਾਤਰ ਚੁੱਪ ਕਰਕੇ ਬੈਠੇ ਨੇ ਜਿਹੜੇ ਲੋਕਲ ਵਿਧਾਇਕ ਨੇ ਮੰਤਰੀ ਨਿਤੋਦੇ ਵੋਟਾਂ ਤਾਂ ਤਾਂ ਮਿਲਣ ਗਈਆਂ ਜਿਹੜੇ ਵਾਅਦੇ ਪੂਰੇ ਕੀਤੇ ਆ ਉਹ ਕਰਨਗੇ ਤੇ ਵਾਅਦੇ ਤਾਂ ਪੂਰੇ ਕੀਤੇ ਨੇ ਹਾਂ ਤਾਂ ਇਹ ਪੀਪੀਆ ਨੂੰ 1000 ਰੁਪਏ ਮਹੀਨੇ ਦਾ ਉਹਨਾਂ ਦੇ ਬੈਂਕ ਦੇ ਵਿੱਚ ਡਿਪੋਜ਼ਿਟ ਹੁੰਦਾ ਹੈ ਤੇ ਫਿਰ ਜਦੋਂ ਵੇਦੇ ਨਹੀਂ ਪੂਰੇ ਕੀਤੇ ਤੇ ਉਹਨਾਂ ਦੇ ਕੋਲੇ ਖਾਦ ਨਹੀਂ ਜਾਣਗੇ ਉਹਨਾਂ ਤੋਂ ਇਹ ਗਾਣਾ ਖਾਣਗੇ ਚਪੇੜਾਂ ਖਾਣਗੇ ਮੇਰਾ ਮਤਲਬ ਹੈ ਬੰਦਿਆਂ ਵਰਤਨ ਇਹ ਜਿਹੜੇ ਵੇਦੇ ਕਿਤੇ ਸੀ ਉਹ ਪੂਰੇ ਕਰਨੇ ਚਾਹੀਦੇ ਸੀਗੇ ਫਿਰ ਲੋਕਾਂ ਕੋਲੇ ਜਾਈਦਾ ਐ ਵੀ ਨਹੀਂ ਇਹ ਵੇਦੇ ਕਰਕੇ ਤੇ ਇੱਕ ਸਰਕਾਰ ਬਣਾ ਕੇ ਤੇ ਆਪਣੀਆਂ ਝੋਲੀਆਂ ਭਰ ਕੇ ਤੇ ਫਿਰ ਲੋਕਾਂ ਕੋਲੇ ਜਾਓ ਕਿ ਸਾਨੂੰ ਵੋਟਾਂ ਦਿਓ ਐ ਕੰਮ ਨਹੀਂ ਚੱਲਦਾ ਹੈਗਾ ਮਾਨ ਸਰ ਗੱਲ ਬਦਲੀਆਂ ਚੱਲ ਰਹੀਆਂ ਨੇ ਇੱਕ ਪਾਰਟੀ ਵਾਲੇ ਕੋਈ ਕਾਂਗਰਸ ਚ ਜਾ ਰਿਹਾ ਕੋਈ ਕਾਲੀ ਦਲ ਚ ਕੋਈ ਆਪ ਚ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਰਾਜਨੀਤੀ ਦਾ ਮਿਆਰ ਗਿੱਡਾ ਨਹੀਂ ਜਾ ਰਿਹਾ ਲੋਕ ਫੇਤ ਕਰਕੇ ਇੱਕ ਪਾਰਟੀ ਨੂੰ ਵੋਟ ਪਾਉਂਦੇ ਨੇ ਪਰ ਤੁਸੀਂ ਉਹ ਜਿਹੜੇ ਇੱਕ ਪਾਰਟੀ ਦੇ ਸਟੈਂਡ ਤੇ ਖੜੇ ਹੋ ਆ ਜਿਹੜਾ ਗੰਦਰਨੇ ਵਾਲਾ ਦਿਖਦਾ ਨਾ ਸਾਰੀਆਂ ਪਾਰਟੀਆਂ ਦਾ ਗੰਦਾ ਮਾਲ ਬੀਜੇਪੀ ਦੇ ਵਿੱਚ ਜਾ ਰਿਹਾ ਤੇ ਇਹ ਤਾਂ ਬੀਜੇ ਨੂੰ ਪੁੱਛੋ ਕਿ ਤੁਸੀਂ ਸਾਰੀਆਂ ਪਾਰਟੀਆਂ ਦਾ ਦੂਜੀ ਪਾਰਟੀ ਚ ਵੀ ਇਹੀ ਹੋ ਰਿਹਾ ਮਾਨ ਸਰ ਕਿਹੜੀ ਪਾਰਟੀ ਚ ਤਾਂ ਹੋਰ ਤਾਂ ਕੋਈ ਜਾਣ ਨਹੀਂ ਰਿਹਾ ਕਿਸੇ ਪਾਰਟੀ ਆਪ ਜੀ ਪਹਿਲਾਂ ਕੋਣ ਨਿਕਲ ਸਫਾਕ ਕੋਈ ਚੱਲੇ ਰਹਿੰਦੇ ਪਰ ਆਪ ਵੀ ਭੱਜੀ ਜਾਂਦੀ ਓ ਇਕੱਲੇ ਪਾਸੇ ਨੂੰ ਉਹਨਾਂ ਦੇ ਵੀ ਬੜੇ ਵੱਡੇ ਵੱਡੇ ਬੰਦੇ ਬੀਜੇਪੀ ਨਾਲ ਗੱਲ ਕਰ ਰਹੇ ਆ ਤਾਂ ਮੇਰਾ ਮਤਲਬ ਹੈ ਕਿ ਇਹ ਇਹ ਗੱਲ ਹੈ ਨਹੀਂ ਕਿ ਇਹ ਸਾਰਾ ਗੰਦਾਬਾਲ ਬੀਜੇਪੀ ਆਰਐਸਐਸ ਦੇ ਵਿੱਚ ਜਾ ਰਿਹਾ ਮਾਨ ਸਰ ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਪਿੰਡੋਂ ਪਿੰਡੀ ਪ੍ਰਚਾਰ ਕਰ ਰਹੇ ਹੋ ਲੋਕਾਂ ਨੂੰ ਮਿਲ ਰਹੇ ਹੋ ਕਿਸ ਤਰ੍ਹਾਂ ਲੋਕਾਂ ਦਾ ਰੁਝਾਨ ਮਿਲ ਰਿਹਾ ਹੈ ਜਾਂ ਕੀ ਕੀ ਕਹਿ ਰਹੇ ਨੇ ਉਹ ਤਾਂ ਹੱਸਦੇ ਮਿਲਦੇ ਆ ਜੀ ਬੜੇ ਖੁਸ਼ ਨੇ ਕੋਈ ਬੰਦਾ ਹੈਗਾ ਜਿਹੜਾ ਗੱਲ ਕਰਦਾ ਤੇ ਜਿਹੜੀ ਗੱਲ ਕੀਤੀ ਨੂੰ ਪੂਰਾ ਵੀ ਕਰ ਦਿੰਦਾ ਸਾਰੇ ਪਿੰਡਾਂ ਦੇ ਵਿੱਚ ਮੈਂ ਆਪਣੇ ਗ੍ਰਾਂਟ ਭੇਜ ਦਿੱਤੇ ਆ ਕੋਈ ਸਾਡੇ ਹਲਕੇ ਸੰਗਰੂਰ ਬੰਨਾਲੇ ਅਮਲੇਪੁਰਟਲੇ ਦੇ ਵਿੱਚ ਕੈਂਸਰ ਦਾ ਪੇਸ਼ੈਂਟ ਨਹੀਂ ਹੋਊਗਾ ਜਿਹਨੂੰ ਸਾਡੇ 3 ਲੱਖ ਰੁਪਈਆ ਨਹੀਂ ਦਿੱਤਾ ਸੀ ਤੇ ਸਾਡੇ 300 ਕਰੋੜ ਰੁਪਇਆ ਇੱਥੇ ਪਹੁੰਚ ਗਿਆ ਕਿ ਤਿੰਨੇ ਜ਼ਿਲਾਂ ਦੀਆਂ ਜਿਹੜੀਆਂ ਬਿਜਲੀ ਦੀਆਂ ਤਾਰਾਂ ਇਹ ਥੱਲੇ ਜ਼ਮੀਨ ਦੇ ਵਿੱਚ ਜਾਣਗੀਆਂ ਕਿਸੇ ਦੇ ਘਰ ਦੇ ਉੱਤੋਂ ਨਹੀਂ ਜਾਣਗੀਆਂ ਤੇ ਕਿਸੇ ਦੀ ਮੋਟਰ ਨਹੀਂ ਛੜੂਗੀ ਕਿਸੇ ਦੇ ਘਰ ਦੀ ਕੋਈ ਵੀ ਮਸ਼ੀਨ ਨਹੀਂ ਛੜੂਗੀ ਇਹ ਸਾਰਾ ਠਿਕਾਣਾ ਇੱਥੇ ਬਰਨਾਲੇ ਦੇ ਲਈ 56 ਕਰੋੜ ਰੁਪਇਆ ਮਿਲਿਆ ਅੰਦਾ ਹੈ ਕਿ ਉੱਥੇ ਨਵਾਂ ਹਸਪੀਟਲ ਬਣ ਰਿਹਾ ਹੈ ਜਿੱਦਾਂ ਕਿ ਕਿਸੇ ਵੀ ਹਸਪੀਟਲ ਜਿੱਥੇ ਇਲਾਜ ਨਹੀਂ ਹੋ ਸਕਦਾ ਕਿਸੇ ਮਰੀਜ਼ ਦਾ ਉਹ ਉੱਥੇ ਸਾਡੇ ਬਰਨਾਲੇ ਹੋਇਆ ਕਰੂਗਾ ਇਹਦਾ ਫਾਇਦਾ ਆਪਾਂ ਨੂੰ ਸੰਗਰੂਰ ਤੇ ਮਲੇਰਕੋਟਲੇ ਦਾ ਵੀ ਬਹੁਤ ਹੈ ਜੋ ਕਰਕੇ ਸੰਗਰੂਰ ਦੇ ਵਿੱਚ ਪੀਜੀਐ ਵੀ ਆ ਗਿਆ ਤੇ ਕੈਂਸਰ ਦਾ ਹਸਪੀਟਲ ਵੀ ਆ ਗਿਆ ਸੋ ਇੱਕ ਕਮੀ ਰਹੀ ਈ ਹੈ ਮਸਤੂਆਣਾ ਸਾਹਿਬ ਦੇ ਵਿੱਚ ਪੰਜਾਬ ਸਰਕਾਰ ਨੇ ਮੈਡੀਕਲ ਕਾਲਜ ਬਣਾਉਣਾ ਸੀਗਾ ਤੇ ਮਸਤੂਆਣਾ ਦੀ ਕਮੇਟੀ ਨੇ ਮੈਨੂੰ ਚਿੱਠੀ ਦਿੱਕੇ ਦਿੱਤੀ ਹੈ ਕਿ ਚੀਫ ਮਿਨਿਸਟਰ ਸਾਹਿਬ ਨੂੰ ਪਹੁੰਚਾਓ ਕਿ ਜੇ ਉਹਦੀ ਮਨਜ਼ੂਰੀ ਆ ਗਈ ਹੈ ਤੇ ਤੁਸੀਂ ਇੱਥੇ ਮੈਡੀਕਲ ਕਾਲਜ ਬਣਾ ਦਿਓ ਪਰ ਚੀਫ ਮਿਨਿਸਟਰ ਸਾਹਿਬ ਨੇ ਮੈਂ ਕਈ ਵਾਰੀ ਬੇਨਤੀ ਕੀਤੀ ਹੈ ਚਿੱਠੀ ਲਿਖੀ ਹੈ ਇਹ ਢਿੱਲੀ ਹੈ ਚੀਫ ਮਿਨਿਸਟਰ ਸਾਹਿਬ ਆਪਣੇ ਇਲਾਕੇ ਦੇ ਵਿੱਚ ਵੀ ਮੈਡੀਕਲ ਕਾਲਜ ਨਹੀਂ ਬਣਾ ਰਹੇ ਜਿੱਦਣ ਇਹ ਬਣ ਗਿਆ ਇਹ ਸਾਡਾ ਸਰੂਰ ਦਾ ਹਲਕਾ ਇੱਕ ਹਮਦਰਦ ਦਵਾਖਾਨਾ ਬਣ ਜੂ ਜਿੱਥੋਂ ਲੋਕੀ ਦੂਰੋਂ ਦੂਰੋਂ ਆਉਣਗੇ ਇੱਥੇ ਪਿੰਾ ਪੰਜਾਂ ਦੇ ਸੀ ਬੀਕਨਰ ਕੈਂਸਰ ਉਹ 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 ਗੱਡੀ ਦਾ ਨਾਮ ਵੀ ਤਰਤਾਸੀ ਕੈਂਸਰ ਗੱਡੀ ਇੱਥੇ ਸਾਰੇ ਆਇਆ ਕਰਨਗੇ ਅਰਾਜ ਤੇ ਨਹੀਂ ਬਹੁਤ ਤਕੜਾ ਇੰਤਜ਼ਾਮ ਹੋਊਗਾ ਪਰ ਜੇ ਚੀਫ ਮਿਨਿਸਟਰ ਸਾਹਿਬ ਉਸ ਨੂੰ ਇਜਾਜ਼ਤ ਦੇ ਦੇਣ ਕਿ ਮੈਡੀਕਲ ਕਾਲਜ ਮਸਤਵਾਨਾ ਸਾਹਿਬ ਬਣ ਕੇ